ਇਹ ਕੋਸ਼ਿਸ਼ ਅਸੀਂ ਦੇਖਦੇ ਹਾਂ ਕਿ ਸਿੱਖ ਰਾਜ ਦੀ ਜਿਹੜੀ ਕਾਇਮੀ ਦੀ ਸਿੱਖਾਂ ਦੀ ਦਿਲੀ ਇੱਛਾ, ਸਿੱਖਾਂ ਦੇ ਖੂਨ ਖੂਨ ਦੇ ਵਿੱਚ ਜਿਹੜੀ ਦੌੜ ਰਹੀ ਹੈ, ਉਹ ਚੀਜ਼ ਨੂੰ ਮੱਧਮ ਕਰਨ ਦੇ ਲਈ, ਉਸ ਚੀਜ਼ ਨੂੰ ਖਤਮ ਕਰਨ ਦੇ ਲਈ ਇਸ ਨੂੰ ਇੱਕ ਫਿਰਕੂ ਸਿਵਲ ਵਾਰ ਦਾ ਨਾਮ ਦਿੱਤਾ ਗਿਆ। ਹਰ 15 ਅਗਸਤ ਨੂੰ ਜਿੱਥੇ ਹਿੰਦੂਤਵੀ ਭੀੜਾਂ ਵੱਖ-ਵੱਖ ਸਟੇਡੀਅਮਾਂ 'ਚ, ਖੇਡ ਮੈਦਾਨਾਂ ਦੇ ਵਿੱਚ ਅਤੇ ਦਿੱਲੀ ਦੇ ਲਾਲ ਕਿਲ੍ਹੇ ਤੇ ਇਕੱਠੇ ਹੋ ਕੇ ਉਹ ਤਿੰਨ ਰੰਗੀ ਲੀਰ ਨੂੰ ਸਿਰ ਝੁਕਾਉਂਦੇ ਨੇ, ਮੱਥਾ ਟੇਕਦੇ ਨੇ ਉਹਨੂੰ, ਉੱਥੇ ਸਿੱਖ ਹਿਰਦੇ ਨੇ ਜਿਹੜੇ ਉਹ ਵੱਖ-ਵੱਖ ਤਰੀਕੇ ਨਾਲ ਇਸ ਦਿਨ ਨੂੰ ਯਾਦ ਕਰਦੇ ਨੇ। ਇੱਕ ਬਹੁਤ ਵੱਡੀ ਗਿਣਤੀ ਹੈ ਜਿਹੜੀ ਅੱਗੇ ਤਿਰੰਗੀ ਲੀਰ ਨੂੰ ਨਮਸਕਾਰ ਹੁੰਦੀ ਸੀ, ਮੱਥਾ ਟੇਕਦੀ ਸੀ, ਉਹ ਹੁਣ ਇਹ ਕਹਿਣ ਲੱਗ ਪਈ ਹੈ ਕਿ ਵੰਡ ਭਾਰਤ ਦੀ ਨਹੀਂ ਹੋਈ, ਪੰਜਾਬ ਦੀ ਹੋਈ ਹੈ।